ਜੋ ਕਿ ਚੰਡੀਗੜ੍ਹ ਦਾ ਇੱਕ ਡਰਾਈਵਰ ਆਪਣੀ ਗੱਡੀ ਲੈ ਕੇ ਹਿਮਾਚਲ ਪ੍ਰਦੇਸ਼ ਜਾਂਦਾ ਤੇ ਉਸ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਆ। ਪੰਜਾਬ ਦੇ ਵਿੱਚ ਆਜ਼ਾਦ ਟੈਕਸੀ ਯੂਨੀਅਨ ਦੇ ਵੱਲੋਂ ਹਿਮਾਚਲ ਜਾਣ ਤੋਂ ਬਾਈਕਾਟ ਕਰ ਦਿੱਤਾ ਗਿਆ।
ਉੱਥੋਂ ਦੀ ਪੁਲਿਸ ਪ੍ਰਸ਼ਾਸਨ ਸਾਡਾ ਬਿਲਕੁਲ ਨਹੀਂ ਸਾਥ ਦਿੰਦੀ। ਓਵਰਟੇਕਿੰਗ ਜ਼ਿਆਦਾ ਉਹਨਾਂ ਦੀ ਐਚਪੀ ਨੰਬਰ ਗੱਡੀ ਕਰਦੀ ਹੈ, ਤੰਗ ਪਰੇਸ਼ਾਨ ਐਚਪੀ ਨੰਬਰ ਕਰਦੀ ਹੈ ਔਰ ਉੱਦਾਂ ਵੀ ਕਸਟਮਰ ਤੋਂ ਵੀ ਪੈਸੇ ਜ਼ਿਆਦਾ ਐਚਪੀ ਨੰਬਰ ਲੈਂਦੇ ਨੇ। ਅਸੀਂ 80,000 ਰੁਪਏ ਵਾਲਾ ਟੈਕਸ ਭਰ ਕੇ ਵੀ ਉਹਦੇ ਉੱਪਰ ਟੈਕਸ ਵੀ ਦਿੰਦੇ ਹਾਂ ਅਸੀਂ ਐਕਸਟਰਾ ਹਿਮਾਚਲ ਗੌਰਮੈਂਟ ਨੂੰ, ਅਸੀਂ ਫੇਰ ਵੀ ਸੇਫ ਨਹੀਂ ਹੈਗੇ ਉੱਥੇ। ਹਿਮਾਚਲ ਪ੍ਰਸ਼ਾਸਨ ਬਿਲਕੁਲ ਸੁੱਤਾ ਪਿਆ, ਬੇਨਜਾਇਜ਼ ਸੁੱਤਾ ਪਿਆ, ਕੋਈ ਪ੍ਰਸ਼ਾਸਨ ਉੱਥੇ ਕੰਮ ਨਹੀਂ ਕਰਦਾ ਇੱਕ ਪੈਸੇ ਦਾ ਵੀ।
ਦਿਨੀ ਪੰਜਾਬ ਦੇ ਪ੍ਰਧਾਨ ਅਤੇ ਹਿਮਾਚਲ ਦੇ ਪ੍ਰਧਾਨ ਦੇ ਵੱਲੋਂ ਇੱਕ ਨੰਬਰ ਜਾਰੀ ਕੀਤੇ ਗਏ ਸੀ ਕਿ ਜੇਕਰ ਹਿਮਾਚਲ ਦੇ ਵਿੱਚ ਕਿਸੇ ਨੂੰ ਮੁਸ਼ਕਲ ਆਉਂਦੀ ਆ ਪੰਜਾਬੀ ਵੀਰ ਨੂੰ ਤਾਂ ਉਹ ਸੰਪਰਕ ਕਰ ਸਕਦਾ, ਪੰਜਾਬ ਦੇ ਵਿੱਚ ਆਉਂਦੀ ਆ ਉਹ ਪੰਜਾਬ ਦੇ ਨਾਲ ਪ੍ਰਧਾਨ ਨਾਲ ਸੰਪਰਕ ਕਰ ਸਕਦਾ।
ਚੰਡੀਗੜ੍ਹ ਦੀ ਗੱਡੀ ਡਰਾਈਵਰ ਔਰ ਚੰਡੀਗੜ੍ਹ ਦੀ ਗੱਡੀ ਨੂੰ ਕੁੱਟਿਆ ਪੁੱਟਿਆ ਭੰਨਿਆ ਸੀ ਔਰ ਯਾਨੀ ਕਿ ਉਹਨਾਂ ਨੇ ਵੀ ਲਾਇਆ ਸੀ ਫੋਨ ਡਰਾਈਵਰ ਨੇ ਬਕਾਇਦਾ, ਉੱਥੇ ਪੰਜ ਚਾਰ ਡਰਾਈਵਰ ਹੋਰ ਵੀ ਖੜੇ ਸੀ ਮੌਜੂਦਾ, ਉਹਨਾਂ ਨੇ ਲਾਈ ਕਾਲ ਉੱਥੇ ਪ੍ਰਧਾਨ ਨੂੰ, ਪ੍ਰਧਾਨ ਨੇ ਫੋਨ ਚੱਕਿਆ ਤੇ ਪਰ ਕੋਈ ਜਵਾਬ ਨਹੀਂ ਦਿੱਤਾ ਉਹਨਾਂ ਢੰਗ ਨਾਲ।
ਤੁਸੀਂ ਦੇਖ ਰਹੇ ਹੋ Sanjha TV, ਮੈਂ ਹਰਜੀਤ ਸਿੰਘ ਸਿੱਧੂ। ਗੱਲ ਕਰ ਲੈਂਦੇ ਹਾਂ ਹਿਮਾਚਲ ਪ੍ਰਦੇਸ਼ ਅਤੇ ਪੰਜਾਬ ਦੀ। ਪਿਛਲੀ ਦਿਨੀ ਹਿਮਾਚਲ ਪ੍ਰਦੇਸ਼ ਤੋਂ ਨਵ ਨਿਯੁਕਤ ਸਾਂਸਦ ਅਤੇ ਫਿਲਮੀ ਕਲਾਕਾਰ ਕੰਗਣਾ ਰਣੌਤ ਜੋ ਹਵਾਈ ਅੱਡੇ ਦੇ ਉੱਤੇ ਪੰਜਾਬ ਦੀ ਇੱਕ ਲੜਕੀ ਦੇ ਨਾਲ ਬਹਿਸਬਾਜ਼ੀ ਤੋਂ ਬਾਅਦ ਮਾਮਲਾ ਇੰਨਾ ਭਖ ਜਾਂਦਾ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚ ਲਗਾਤਾਰ ਪੰਜਾਬੀਆਂ ਦੇ ਉੱਤੇ ਹਮਲੇ ਕੀਤੇ ਜਾਂਦੇ ਨੇ, ਉਹਨਾਂ ਦੀ ਕੁੱਟਮਾਰ ਕੀਤੀ ਜਾਂਦੀ ਹੈ, ਇੱਥੋਂ ਤੱਕ ਕਿ ਗੱਡੀਆਂ ਭੰਨ ਦਿੱਤੀਆਂ ਜਾਂਦੀਆਂ ਨੇ। ਤਾਜ਼ਾ ਮਾਮਲਾ ਕੱਲ ਚੰਡੀਗੜ੍ਹ ਦਾ ਫਿਰ ਇੱਕ ਸਾਹਮਣੇ ਆਇਆ, ਜੋ ਕਿ ਚੰਡੀਗੜ੍ਹ ਦਾ ਇੱਕ ਡਰਾਈਵਰ ਆਪਣੀ ਗੱਡੀ ਲੈ ਕੇ ਹਿਮਾਚਲ ਪ੍ਰਦੇਸ਼ ਜਾਂਦਾ ਤੇ ਉਸ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਆ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਆਜ਼ਾਦ ਟੈਕਸੀ ਯੂਨੀਅਨ ਦੇ ਵੱਲੋਂ ਹਿਮਾਚਲ ਜਾਣ ਤੋਂ ਬਾਈਕਾਟ ਕਰ ਦਿੱਤਾ ਗਿਆ। ਹੁਣ ਯਾਨੀ ਕਿ ਪੰਜਾਬ ਦੇ ਜੋ ਟੈਕਸੀ ਡਰਾਈਵਰ ਨੇ ਉਹ ਹਿਮਾਚਲ ਨਹੀਂ ਜਾਣਗੇ। ਤੁਸੀਂ ਵੇਖ ਵੀ ਸਕਦੇ ਹੋ, ਆਪਣੇ ਕੰਮਕਾਰ ਛੱਡ ਕੇ ਜੋ ਡਰਾਈਵਰ ਵੀਰ ਨੇ ਉਹ ਇਸ ਜਗ੍ਹਾ ਤੇ ਮੌਜੂਦ ਨੇ, ਇਹਨਾਂ ਦੀਆਂ ਗੱਡੀਆਂ ਖੜੀਆਂ ਨੇ, ਪਰ ਇਹਨਾਂ ਦਾ ਕਹਿਣਾ ਕਿ ਅਸੀਂ ਹੁਣ ਹਿਮਾਚਲ ਨਹੀਂ ਜਾਵਾਂਗੇ, ਕਿਉਂਕਿ ਪਿਛਲੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਦੇ ਉੱਤੇ ਵੀ ਲਗਾਤਾਰ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਕਿ ਪੰਜਾਬੀਆਂ ਨੂੰ ਕੁੱਟਮਾਰ ਕੀਤੀ ਜਾਂਦੀ ਆ ਅਤੇ ਗੱਡੀਆਂ ਤੋੜੀਆਂ ਜਾਂਦੀਆਂ ਨੇ। ਸਾਡੇ ਨਾਲ ਇੱਥੋਂ ਦੇ ਪ੍ਰਧਾਨ ਸਾਹਿਬ ਮੌਜੂਦ ਨੇ ਤੇ ਹੋਰ ਆਗੂ ਖੜੇ, ਉਹਨਾਂ ਨਾਲ ਗੱਲ ਕਰਾਂਗੇ। ਕੀ ਨਾਮ ਹੈ ਸਰ?
ਸੁੱਖੀ ਪ੍ਰਧਾਨ ਹੈ ਜੀ ਮੇਰਾ ਨਾਮ।
ਸੁੱਖੀ ਜੀ, ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ ਸੀਜ਼ਨ ਦੀ ਹਰ ਇੱਕ ਨੂੰ ਉਡੀਕ ਹੁੰਦੀ ਆ, ਪਰ ਹੁਣ ਫੈਸਲਾ ਕਰ ਲਿੱਤਾ ਗਿਆ, ਬਾਈਕਾਟ ਦਾ ਐਲਾਨ ਕਰ ਦਿੱਤਾ ਗਿਆ ਕਿ ਪੰਜਾਬ ਦੀ ਕੋਈ, ਯਾਨੀ ਕਿ ਸੰਗਰੂਰ ਦੀ ਕੋਈ ਵੀ ਗੱਡੀ ਹਿਮਾਚਲ ਪ੍ਰਦੇਸ਼ ਨਹੀਂ ਜਾਵੇਗੀ।
ਬਿਲਕੁਲ, ਜਿੰਨਾ ਟਾਈਮ ਸਾਡੇ ਕਲਸੀ ਚਰਨਜੀਤ ਸਿੰਘ ਕਲਸੀ ਸਾਡਾ ਪ੍ਰਧਾਨ ਜੀ ਜੋ ਨਹੀਂ ਜਵਾਬ ਦੇਣਗੇ, ਉਨਾ ਟਾਈਮ ਅਸੀਂ ਫਿਲਹਾਲ ਹਿਮਾਚਲ ਗੱਡੀ ਨਹੀਂ ਭੇਜਾਂਗੇ। ਸਾਡਾ ਇੱਕ ਉਹਨਾਂ ਨਾਲ ਵਾਅਦਾ ਕੀਤਾ ਵੀ 8 ਤਰੀਕ ਤੋਂ ਪਹਿਲਾਂ ਪਹਿਲਾਂ ਨਾ ਸਾਡੀ ਗੱਡੀ ਨੂੰ ਕੋਈ ਆਂਚ ਆਉਣ ਦੇਵਾਂ, ਨਾ ਉਹਨਾਂ ਦੀ ਕੋਈ ਗੱਡੀ ਨੂੰ ਆਂਚ ਆਉਣ ਦੇਵਾਂਗੇ, ਕਿਉਂਕਿ 8 ਤਰੀਕ ਤੋਂ ਬਾਅਦ ਫੈਸਲਾ ਲਿੱਤਾ ਜਾਊਗਾ ਵੀ ਜਾਣਾ ਜਾਂ ਨਹੀਂ ਜਾਣਾ, ਜਾਂ ਬਾਈਕਾਟ ਕਰਨਾ ਜਾਂ ਕੋਈ ਭਾਈਚਾਰਾ ਰੱਖਣਾ ਉਹਨਾਂ ਨਾਲ, ਠੀਕ ਹੈ ਨਾ? ਕਿਉਂਕਿ ਉੱਥੋਂ ਦੀ ਪੁਲਿਸ ਪ੍ਰਸ਼ਾਸਨ ਸਾਡਾ ਬਿਲਕੁਲ ਨਹੀਂ ਸਾਥ ਦਿੰਦੀ। ਓਵਰਟੇਕਿੰਗ ਜ਼ਿਆਦਾ ਉਹਨਾਂ ਦੀ HP number ਗੱਡੀ ਕਰਦੀ ਹੈ, ਤੰਗ ਪਰੇਸ਼ਾਨ HP number ਕਰਦੀ ਹੈ, ਔਰ ਉੱਦਾਂ ਵੀ ਕਸਟਮਰ ਤੋਂ ਵੀ ਪੈਸੇ ਜ਼ਿਆਦਾ HP number ਲੈਂਦੇ ਨੇ, ਸਾਡੇ ਨਾਲ ਜ਼ਿਆਦਾ ਪੈਸੇ ਹੁੰਦੇ ਨੇ ਉਹਨਾਂ ਦੇ ਰੋਹਤਾਂਗ ਜਾਣ ਦੇ। ਫੇਰ ਵੀ ਸਾਨੂੰ ਪਰੇਸ਼ਾਨ ਕੀਤਾ ਜਾਂਦਾ। 80-80 ਹਜ਼ਾਰ ਰੁਪਏ ਵਾਲਾ ਟੈਕਸ ਭਰ ਕੇ ਵੀ ਉਹਦੇ ਉੱਪਰ ਟੈਕਸ ਵੀ ਦਿੰਦੇ ਹਾਂ ਅਸੀਂ ਐਕਸਟਰਾ ਹਿਮਾਚਲ ਗੌਰਮੈਂਟ ਨੂੰ, ਅਸੀਂ ਫੇਰ ਵੀ ਸੇਫ ਨਹੀਂ ਹੈਗੇ ਉੱਥੇ, ਠੀਕ ਹੈ ਨਾ? ਇਸੇ ਕਾਰਨ ਹਿਮਾਚਲ ਪ੍ਰਸ਼ਾਸਨ ਬਿਲਕੁਲ ਸੁੱਤਾ ਪਿਆ, ਬੇਨਜਾਇਜ਼ ਸੁੱਤਾ ਪਿਆ, ਕੋਈ ਪ੍ਰਸ਼ਾਸਨ ਉੱਥੇ ਕੰਮ ਨਹੀਂ ਕਰਦਾ ਇੱਕ ਪੈਸੇ ਦਾ ਵੀ, ਠੀਕ ਹੈ ਨਾ ਜੀ?
ਪ੍ਰਧਾਨ ਜੀ, ਪਿਛਲੇ ਦਿਨੀ ਪੰਜਾਬ ਦੇ ਪ੍ਰਧਾਨ ਅਤੇ ਹਿਮਾਚਲ ਦੇ ਪ੍ਰਧਾਨ ਦੇ ਵੱਲੋਂ ਇੱਕ ਨੰਬਰ ਜਾਰੀ ਕੀਤੇ ਗਏ ਸੀ ਕਿ ਜੇਕਰ ਹਿਮਾਚਲ ਦੇ ਵਿੱਚ ਕਿਸੇ ਨੂੰ ਮੁਸ਼ਕਲ ਆਉਂਦੀ ਆ ਪੰਜਾਬੀ ਵੀਰ ਨੂੰ ਤਾਂ ਉਹ ਸੰਪਰਕ ਕਰ ਸਕਦਾ, ਪੰਜਾਬ ਦੇ ਵਿੱਚ ਆਉਂਦੀ ਆ ਉਹ ਪੰਜਾਬ ਦੇ ਨਾਲ ਪ੍ਰਧਾਨ ਨਾਲ ਸੰਪਰਕ ਕਰ ਸਕਦਾ। ਕੀ ਅਜਿਹੀ ਕੋਈ ਗੱਲਬਾਤ ਹੋਈ?
ਬਿਲਕੁਲ, ਪਿਛਲੇ ਥੋੜੇ ਦਿਨ ਹੋ ਗਏ ਆਪਣੀ ਚੰਡੀਗੜ੍ਹ ਦੀ ਗੱਡੀ ਡਰਾਈਵਰ ਔਰ ਚੰਡੀਗੜ੍ਹ ਦੀ ਗੱਡੀ ਨੂੰ ਕੁੱਟਿਆ ਪੁੱਟਿਆ ਭੰਨਿਆ ਸੀ, ਔਰ ਯਾਨੀ ਕਿ ਉਹਨਾਂ ਨੇ ਵੀ ਲਾਇਆ ਸੀ ਫੋਨ ਡਰਾਈਵਰ ਨੇ ਬਕਾਇਦਾ, ਉੱਥੇ ਪੰਜ ਚਾਰ ਡਰਾਈਵਰ ਹੋਰ ਵੀ ਖੜੇ ਸੀ ਮੌਜੂਦਾ, ਉਹਨਾਂ ਨੇ ਲਾਈ ਕਾਲ ਉੱਥੇ ਪ੍ਰਧਾਨ ਨੂੰ, ਪ੍ਰਧਾਨ ਨੇ ਫੋਨ ਚੱਕਿਆ ਤੇ ਪਰ ਕੋਈ ਜਵਾਬ ਨਹੀਂ ਦਿੱਤਾ ਉਹਨਾਂ ਢੰਗ ਨਾਲ, ਤੇ ਉਹਨਾਂ ਨੇ ਕਿਹਾ ਵੀ ਤੁਹਾਡੀ ਲੋਕਲ ਗੱਡੀ HP number, ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ।
ਤੁਹਾਨੂੰ ਨਹੀਂ ਲੱਗਦਾ ਕਿ ਇਸ ਸਿਲਸਿਲੇ ਦੇ ਨਾਲ ਪੰਜਾਬ ਅਤੇ ਹਿਮਾਚਲ ਦੇ ਜੋ ਡਰਾਈਵਰ ਭਾਈਚਾਰਾ ਉਹਨਾਂ ਦੇ ਵਿੱਚ ਤਰੇੜਾਂ ਆਉਣੀਆਂ ਸ਼ੁਰੂ ਹੋ ਗਈਆਂ ਨੇ?
ਬਿਲਕੁਲ ਬਿਲਕੁਲ, ਕਿੱਥੇ ਸਾਡਾ ਭਾਈਚਾਰਾ ਇਦਾਂ ਸੀ, ਅਸੀਂ ਜਾਂਦੇ ਹੀ ਚਾਰ ਪੈਸਿਆਂ ਦਾ ਉਹਨਾਂ ਦਾ ਕੰਮ ਹੁੰਦਾ ਸੀ, ਚਾਰ ਪੈਸੇ ਸਾਨੂੰ ਬਣਦੇ ਸੀ, ਕਿਉਂ ਟੂਰਿਸਟ ਸਿਰ ਤੇ ਹੀ ਆ ਹਿਮਾਚਲ, ਟੂਰਿਸਟ ਤੋਂ ਬਿਨਾਂ ਕੁਝ ਨਹੀਂ ਹਿਮਾਚਲ ਦੇ ਲਵੇ, ਕਿਉਂਕਿ ਜਾਂਦੇ ਸੀ ਭਾਈਚਾਰਾ ਸੀ, ਦੁਕਾਨਦਾਰ ਟਾਇਰ ਪੈਂਚਰਾਂ ਨੂੰ ਸਭ ਨੂੰ ਚਾਰ ਪੈਸੇ ਮਿਲਦੇ ਸੀ ਸਾਡੇ ਕਾਰਨ। ਹੁਣ ਅਸੀਂ ਨਹੀਂ ਜਾਵਾਂਗੇ, ਦੇਖੋ ਕਿਆ ਬਣਦਾ ਕਿਆ ਨਹੀਂ, ਹਨਾ?
ਬਿਲਕੁਲ, ਇਹ ਸੀ ਪ੍ਰਧਾਨ ਜੋ ਟੈਕਸੀ ਯੂਨੀਅਨ ਸੰਗਰੂਰ ਦੇ, ਜਿਨ੍ਹਾਂ ਨੇ ਆਖਿਆ ਕਿ ਹੁਣ ਪੰਜਾਬ ਭਰ ਦੀਆਂ ਜੋ ਟੈਕਸੀ ਗੱਡੀਆਂ ਨੇ, ਜੋ ਡਰਾਈਵਰ ਵੀਰ ਨੇ, ਉਹ ਹਿਮਾਚਲ ਨਹੀਂ ਜਾਣਗੇ, ਬਾਈਕਾਟ ਕਰ ਦਿੱਤਾ ਗਿਆ। ਇੱਥੇ ਹੋਰ ਵੀ ਵੀਰ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ, ਉਹਨਾਂ ਤੋਂ ਪੁੱਛਦੇ ਹਾਂ। ਕੀ ਨਾਮ ਵੀਰੇ?
ਮੇਰਾ ਹੈਪੀ ਹੈ ਵੀਰੇ।
ਹੈਪੀ, ਕਿਸ ਤਰ੍ਹਾਂ ਵੇਖਦੇ ਹੋ, ਕਿਉਂਕਿ 90% ਡਰਾਈਵਰ ਵੀਰ ਉਹ ਨੇ ਜਿਨ੍ਹਾਂ ਨੇ ਗੱਡੀ ਹੀ ਕਿਸ਼ਤਾਂ ਤੇ ਲੈਤੀਆਂ ਹੁੰਦੀਆਂ ਨੇ, ਘਰ ਦਾ ਖਰਚਾ ਵੀ ਚਲਾਉਣਾ ਹੁੰਦਾ, ਕਿਸ਼ਤ ਵੀ ਭਰਨੀ ਹੁੰਦੀ ਆ, ਪਰ ਸੀਜ਼ਨ ਦਾ ਵੀ ਇੰਤਜ਼ਾਰ ਹੁੰਦਾ, ਪਰ ਹੁਣ ਸੀਜ਼ਨ ਵੀ ਮਰ ਰਿਹਾ ਤੇ ਕਿਸ਼ਤਾਂ ਵੀ ਟੁੱਟ ਰਹੀਆਂ ਨੇ।
ਬਿਲਕੁਲ ਵੀਰ ਜੀ, ਬਾਕੀ ਸਾਡੇ ਪ੍ਰਧਾਨ ਜੀ ਨੇ ਦੱਸ ਦਿੱਤਾ ਤੁਹਾਨੂੰ ਸਾਰੀਆਂ ਗੱਲਾਂ, ਪਰ ਇਸ ਨਾਲ ਸਾਡੇ ਤੇ ਅਸਰ ਬਹੁਤ ਜ਼ਿਆਦਾ ਪੈ ਰਿਹਾ ਇਸ ਗੱਲ ਦਾ, ਕਿਉਂਕਿ ਅਸੀਂ ਜਦੋਂ ਸਾਡੇ ਨਾਲ ਉੱਥੇ ਕੋਈ ਵਾਰਦਾਤ ਹੋ ਜਾਂਦੀ ਆ, ਉਹਦੀ ਵੀਡੀਓ ਪਾ ਦਿੰਦੇ ਆਪਾਂ, ਉਹ ਸਾਡੇ ਪੰਜਾਬ 'ਚ ਆ ਕੇ ਹੋਰ ਤਰੀਕੇ ਨਾਲ ਹੋ ਜਾਂਦੇ ਆ। ਸਾਡੇ ਘਰ ਦੇ ਵੀ ਕਿਤੇ ਨਾ ਕਿਤੇ ਡਰ ਜਾਂਦੇ ਆ। ਮਤਲਬ ਕਿ ਜਿਨ੍ਹਾਂ ਨੇ ਜਾਣਾ ਹੁੰਦਾ ਉਹ ਵੀ ਆਪਦੀ ਤਿਆਰੀ ਕੈਂਸਲ ਕਰਕੇ ਸਾਡੇ ਕੰਮ ਤੇ ਅਸਰ ਪੈਂਦਾ ਬਾਈ। ਕਿਸ਼ਤਾਂ ਦੇ ਸਾਰੀਆਂ ਗੱਡੀਆਂ ਜਿੰਨੇ ਬੰਦੇ ਵੀ ਖੜੇ ਆ, ਸਾਰਿਆਂ ਦੀਆਂ ਕਿਸ਼ਤਾਂ ਨੇ। ਜੇ ਅਸੀਂ ਇੰਨੇ ਤਕੜੇ ਹੋਈਏ ਬਾਈ, ਤੁਹਾਨੂੰ ਪਤਾ ਹੀ ਆ ਵੀ ਰੋਣਾ ਤੇ ਅਸੀਂ ਕਿਉਂ ਧੱਕੇ ਖਾਈਏ, ਠੀਕ ਹੈ। ਇਹੀ ਆ ਕੁਛ ਕੁ ਸ਼ਰਾਰਤੀ ਅਨਸਰ ਹੁੰਦੇ ਆ, ਸਭ ਨੂੰ ਨਹੀਂ ਅਸੀਂ ਕਹਿੰਦੇ, ਪਰ ਸਰਕਾਰ ਹਿਮਾਚਲ ਦੀ ਬਿਲਕੁਲ ਨਾਕਾਮਯਾਬ ਆ ਉਹਨਾਂ ਨੂੰ ਰੋਕਣ ਤੇ। ਪਹਿਲਾਂ ਤੋਂ ਵੀ ਹੁੰਦੀਆਂ ਨੇ ਗੱਲਾਂ ਇਹ ਬਹੁਤ ਬਾਈ, ਪਹਿਲਾਂ ਵੀ ਹੁੰਦੀਆਂ ਨੇ, ਪਰ ਇਸ ਵਾਰ ਜ਼ਿਆਦਾ ਹੀ ਆ ਬਾਈ, ਠੀਕ ਆ। ਇਹ ਪਤਾ ਨਹੀਂ ਗਲਤੀ ਕਿਹਦੀ ਆ, ਪਤਾ ਨਹੀਂ ਕਿਹਦੀ ਨਾ, ਪਰ ਸਾਨੂੰ ਭੁਗਤਣਾ ਪੈਂਦਾ। ਇਸ ਕਰਕੇ ਬਾਈ ਜੀ ਸਾਡੇ ਕੰਮ ਤੇ ਬਹੁਤ ਅਸਰ ਪੈ ਰਿਹਾ। ਅਸੀਂ ਪ੍ਰਧਾਨ ਜੀ ਦੇ ਨਾਲ ਆ, ਸਾਡੇ ਕਲਸੀ ਸਾਹਿਬ ਪ੍ਰਧਾਨ ਨੇ। ਬਾਕੀ 8 ਤਰੀਕ ਨੂੰ ਸਾਡਾ ਧਰਨਾ ਚੰਡੀਗੜ੍ਹ, ਜੋ ਉਹਨਾਂ ਦੀ ਅੱਗੇ ਬਾਈ ਰਣਨੀਤੀ ਹੋਊਗੀ ਉਸ ਤਰੀਕੇ ਨਾਲ ਅਸੀਂ।
ਹੈਪੀ, ਜੇਕਰ ਗੱਲ ਕੀਤੀ ਜਾਵੇ, ਜਿਸ ਤਰ੍ਹਾਂ ਤੁਸੀਂ ਆਖਿਆ ਕਿ ਉਧਰ ਮਾਰਕੁੱਟ ਹੁੰਦੀ ਹੈ ਜਦੋਂ ਕੋਈ ਡਰਾਈਵਰ ਵੀਰ ਜਾਂਦਾ, ਤਾਂ ਪਿੱਛੇ ਜੋ ਪਰਿਵਾਰ ਆ ਉਹ ਵੀ ਪਰੇਸ਼ਾਨ ਹੋ ਜਾਂਦਾ, ਉਹ ਵੀ ਵਾਰ-ਵਾਰ ਫੋਨ ਕਰਕੇ ਪੁੱਛਦਾ, ਉਹ ਚਾਹੇ ਤੁਹਾਡੇ ਨਾਲ ਨਹੀਂ ਹੋਈ ਪਰ ਫਿਰ ਵੀ ਉਹਨਾਂ ਨੂੰ ਲੱਗਦਾ ਕਿ ਕਿਤੇ ਤੁਹਾਡੇ ਨਾਲ ਕੋਈ ਵਾਰਦਾਤ ਨਾ ਹੋ ਜਾਵੇ।
ਬਿਲਕੁਲ ਬਾਈ ਜੀ, ਹੁਣ ਪਿੱਛੇ ਸਭ ਦੇ ਬੱਚੇ ਨੇ, ਜਿੰਨੇ ਆਪਾਂ ਗੱਡੀਆਂ ਚਲਾਉਣੇ ਆ, ਪਰਿਵਾਰ ਹੀ ਨੇ ਬਾਈ ਸਭ ਦੇ, ਹਰੇਕ ਨੂੰ ਹੁੰਦਾ ਹੀ ਆ। ਜੇ ਕੋਈ ਖਬਰ ਮਾੜੀ ਮੋਟੀ ਚਾਹੇ ਕੋਈ ਵੀ ਵਾਇਰਲ ਕਰਦਾ ਇੱਥੇ ਆ ਕੇ, ਤਾਂ ਅਸਰ ਘਰੇ ਬੈਠੇ ਬੰਦੇ ਤੇ ਅਸਰ ਤਾਂ ਗਲਤ ਬਣਨਾ ਨਾ, ਵੀ ਪਤਾ ਨਹੀਂ ਕਿੱਡੀ ਕੁ ਵੱਡੀ ਗੱਲ ਹੋ ਗਈ ਹਨਾ। ਹੋ ਸਕਦਾ ਅਸੀਂ ਜਿਹੜੇ ਉੱਥੇ ਦੇਖ ਰਹੇ ਹਾਂ ਉਹਨਾਂ ਨੂੰ ਲੱਗੇ ਵੀ ਘੱਟ ਆ, ਪਰ ਕਿਤੇ ਨਾ ਕਿਤੇ ਸਾਡੇ ਘਰ ਦੇ ਵੀ ਰੋਕਦੇ ਆ ਵੀ ਤੁਸੀਂ ਕਿਸੇ ਹੋਰ ਪਾਸੇ ਜਾਓ, ਉਸ ਪਾਸੇ ਨਾ ਜਾਓ।
ਬਿਲਕੁਲ, ਹੈਪੀ ਦਾ ਕਹਿਣਾ ਕਿ ਕਿਤੇ ਨਾ ਕਿਤੇ ਜੋ ਪਰਿਵਾਰਕ ਮੈਂਬਰ ਨੇ ਪਿੱਛੇ ਉਹ ਵੀ ਪਰੇਸ਼ਾਨ ਹੁੰਦੇ ਨੇ ਜਦੋਂ ਅਜਿਹੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਨੇ। ਕੀ ਨਾਮ ਹੈ ਸਰ?
ਜਸਵੀਰ ਸਿੰਘ।
ਜਸਵੀਰ ਜੀ, ਕਿਸ ਤਰ੍ਹਾਂ ਵੇਖਦੇ ਹੋ ਤੁਸੀਂ ਵੀ ਟੂਰ ਐਂਡ ਟਰੈਵਲ ਦਾ ਕੰਮ ਕਰਦੇ ਹੋ, ਪਰ ਜਦੋਂ ਅਜਿਹਾ ਸੰਕਟ ਆ, ਸੰਕਟ ਹੀ ਆਖਾਂਗੇ, ਕਿਉਂਕਿ ਟੈਕਸੀ ਡਰਾਈਵਰਾਂ ਦੇ ਜਿਸ ਤਰ੍ਹਾਂ ਮੈਂ ਪਹਿਲਾਂ ਆਖਿਆ ਕਿ ਜੋ ਵੀ ਟੈਕਸੀ ਨੇ ਤਕਰੀਬਨ 90% ਤੱਕ ਕਿਸ਼ਤਾਂ ਦੇ ਉੱਤੇ ਹੁੰਦੇ ਨੇ, ਕਿਸ਼ਤਾਂ ਭਰਨੀਆਂ ਹੁੰਦੀਆਂ, ਲੋਨ ਵੀ ਤਾਰਨਾ ਹੁੰਦਾ, ਘਰ ਦਾ ਗੁਜ਼ਾਰਾ ਵੀ ਕਰਨਾ ਹੁੰਦਾ, ਕਿਸ ਤਰ੍ਹਾਂ ਵੇਖਦੇ ਹੋ ਸਾਰੀ?
ਅਸੀਂ ਤਾਂ ਜੀ ਬੰਦ ਹੀ ਕਰਤਾ ਆਪਦੀ ਗੱਡੀ, ਕੋਈ ਭੇਜਦੇ ਨਹੀਂ ਹੈਗੇ। ਹਿਮਾਚਲ ਦਾ ਬਾਈਕਾਟ ਹੀ ਕਰਤਾ ਸੀ ਤਾਂ ਆਪਦੇ ਵੱਲੋਂ। ਬਾਕੀ ਯੂਨੀਅਨ ਜਦੋਂ ਕਰੂਗੀ, ਅਸੀਂ ਤਾਂ ਕਰਤਾ, ਅਸੀਂ ਕੋਈ ਗੱਡੀ ਨਹੀਂ ਭੇਜਦੇ। ਬਾਕੀ ਹੁਣ ਜਿਨ੍ਹਾਂ ਨੇ ਕਿਸ਼ਤ ਭਰਨੀ ਆ ਉਹ ਜਾਣੀ ਪਊ, ਵਾਲੇ ਨੇ ਮਜਬੂਰੀ ਹੈ, ਪਰ ਉਹ ਧੱਕਾ ਚੱਲ ਰਿਹਾ ਹੈ। ਜੇ ਉਰੇ ਪੰਜਾਬ ਵਾਲੇ ਕਰਨ ਲੱਗ ਗਏ ਫਿਰ ਉਹਨਾਂ ਨੂੰ ਪਤਾ ਲੱਗ ਜੂ।
ਜੇਕਰ ਗੱਲ ਕੀਤੀ ਜਾਵੇ ਤਾਂ ਕਦੇ ਹੋਇਆ ਪੰਜਾਬ ਦੇ ਵਿੱਚ ਅਜਿਹੀ ਘਟਨਾ ਵਾਪਰੀ ਆ ਕਿ ਕੋਈ ਬਾਹਰਲੇ ਡਰਾਈਵਰ ਨੂੰ ਕੁੱਟਮਾਰ ਜਾਂ ਗੱਡੀ ਤੋੜੀ ਹੋਵੇ?
ਨਹੀਂ, ਪੰਜਾਬ 'ਚ ਕਦੇ ਨਹੀਂ ਹੋਇਆ ਅਜੇ ਤੱਕ। ਪੰਜਾਬ ਵਾਲੇ ਨਾਲ ਇਹੋ ਜਿਹਾ ਕੁਝ ਕਰਦੇ ਨੇ, ਪਰ ਜੇ ਕਰਨ ਲੱਗ ਗਏ ਫਿਰ ਚੰਗੀ ਤਰ੍ਹਾਂ ਕਰ ਵੀ ਦੇਣਗੇ।
ਜੇਕਰ ਗਲਤੀ ਕਿਸ ਦੀ ਮੰਨਦੇ ਹੋ? ਕਿਉਂਕਿ ਮੈਨੂੰ ਲੱਗਦਾ ਕਿਤੇ ਨਾ ਕਿਤੇ ਪੰਜਾਬ ਤੇ ਹਿਮਾਚਲ ਦੇ ਵਿੱਚ ਫਰਕ ਪੈਣ ਦੀਆਂ ਲਗਾਤਾਰ ਪਾਉਣ ਦੀਆਂ ਕੋਸ਼ਿਸ਼ਾਂ ਜਾਰੀ ਹਨ।
ਹਿਮਾਚਲ 'ਚ ਧੱਕਾ ਚੱਲਦਾ ਤਾਂ ਕਰਕੇ ਫਰਕ ਪੈ ਰਿਹਾ। ਉਹ ਆਪਦੀ ਗੁੰਡਾਗਰਦੀ ਦਿਖਾਉਂਦੇ ਨੇਗੇ ਵੀ ਇੱਥੇ ਆਏ ਹੋਏ ਨੇ, ਅਸੀਂ ਮਜਬੂਰੀ ਦਾ ਫਾਇਦਾ ਉਠਾਉਣੇ ਆ, ਇਹ ਗੱਲ ਹੈ।
ਆਖਿਰ ਯਾਰ ਕਿ ਕੋਈ ਪੁਲਿਸ ਮੁਲਾਜ਼ਮ ਵੀ ਨਹੀਂ ਉੱਥੇ ਪੰਜਾਬ ਦੇ ਡਰਾਈਵਰ ਦੀ ਸੁਣਦਾ?
ਨਹੀਂ, ਕੋਈ ਪੁਲਿਸ ਵਾਲਾ ਨਹੀਂ ਸੁਣਦਾ। ਪੁਲਿਸ ਵਾਲੇ ਸਮਾਂ ਪੰਜਾਬ ਦੀਆਂ ਗੱਡੀਆਂ ਤੋਂ ਐਂਟਰੀਆਂ ਲੈਂਦੇ ਨੇ, ਧੱਕੇ ਨਾਲ ਚਲਾਨ ਕਰਦੇ ਨੇਗੇ।
ਉਹ ਤਾਂ ਆਪਦੀ ਮਨਮਰਜ਼ੀ ਕਰ ਰਹੇ ਨੇ।
8 ਤਰੀਕ ਨੂੰ ਇੱਕ ਵੱਡਾ ਇਕੱਠ ਰੱਖਿਆ ਗਿਆ ਚੰਡੀਗੜ੍ਹ ਦੇ ਵਿੱਚ, ਉਸ ਤੋਂ ਬਾਅਦ ਕਹਿੰਦੇ ਵੀ ਅਗਲੀ ਰਣਨੀਤੀ ਤੈਅ ਹੋਊਗੀ ਵੀ ਬਾਈਕਾਟ ਰੱਖਣਾ ਜਾਰੀ ਜਾਂ ਫਿਰ ਉਸ ਤਰ੍ਹਾਂ ਦਾ ਰੋਸ ਪ੍ਰਦਰਸ਼ਨ ਕਰਨਾ।
ਬਾਈਕਾਟ ਹੀ ਹੋਊਗਾ ਜੀ ਇਸ ਕੰਮ ਦਾ ਤਾਂ, ਇਹ 'ਚ ਹੋਰ ਕੋਈ ਹੱਲ ਨਹੀਂ ਨਿਕਲਣਾ।
ਬਿਲਕੁਲ, ਇਹਨਾਂ ਦਾ ਕਹਿਣਾ ਕਿ ਅਸੀਂ ਪਹਿਲਾਂ ਹੀ ਬਾਈਕਾਟ ਕਰ ਚੁੱਕੇ ਹਾਂ। ਬੇਸ਼ੱਕ ਆਜ਼ਾਦ ਟੈਕਸੀ ਯੂਨੀਅਨ ਪੰਜਾਬ ਦੇ ਵੱਲੋਂ ਬਾਈਕਾਟ ਦਾ ਐਲਾਨ ਕਰ ਦਿੱਤਾ ਗਿਆ ਵੀ ਹਿਮਾਚਲ ਪ੍ਰਦੇਸ਼ ਦੇ ਵਿੱਚ ਸਾਡੀਆਂ ਗੱਡੀਆਂ ਹੁਣ ਨਹੀਂ ਜਾਣਗੀਆਂ, ਪਰ ਜਿੱਥੇ ਪੰਜਾਬ ਦੇ ਟੂਰਿਸਟ ਨਹੀਂ ਜਾਊਗਾ, ਪੰਜਾਬ ਦਾ ਡਰਾਈਵਰ ਭਾਈਚਾਰਾ ਗੱਡੀਆਂ ਲੈ ਕੇ ਨਹੀਂ ਜਾਊਗਾ, ਉੱਥੇ ਹੀ ਜਿੱਥੇ ਡਰਾਈਵਰ ਭਾਈਚਾਰੇ ਨੂੰ ਘਾਟਾ ਪਊਗਾ, ਉੱਥੇ ਮੈਨੂੰ ਲੱਗਦਾ ਕਿ ਜੋ ਹਿਮਾਚਲ ਪ੍ਰਦੇਸ਼ ਆ, ਜੋ ਉੱਥੋਂ ਦੇ ਹੋਟਲ ਨੇ ਜਾਂ ਫਿਰ ਹੋਰ ਕੰਮ ਕਾਰ ਕਰਨ ਵਾਲੇ ਨੇ, ਉਹਨਾਂ ਨੂੰ ਵੀ ਵੱਡਾ ਘਾਟਾ ਝੱਲਣਾ ਪੈ ਸਕਦਾ। ਕੀ ਨਾਮ ਹੈ ਸਰ?
ਪਰਮਜੀਤ।
ਪਰਮਜੀਤ, ਕਿਸ ਤਰ੍ਹਾਂ ਵੇਖਦੇ ਹੋ, ਲੰਮਾ ਸਮਾਂ ਹੋ ਗਿਆ ਇਸ ਲਾਈਨ ਦੇ ਵਿੱਚ ਜੁੜੇ ਹੋਏ, ਪਰ ਹੁਣ ਅਜਿਹੀ ਘਟਨਾ?
ਜੇ ਇੰਡੀਆ ਦੇ ਵਿੱਚੋਂ ਸਭ ਤੋਂ ਘਟੀਆ ਸਟੇਟ ਹੈਗੀ ਆ ਤਾਂ ਹਿਮਾਚਲ ਆ। ਹਿਮਾਚਲ ਇੱਕ ਆਪਦਾ ਪੱਖ ਹੀ ਦੇਖਦੀ ਆ ਵੀ ਅਸੀਂ ਕਿਵੇਂ ਲੁੱਟਣਾ, ਹੋਰ ਉਹਨਾਂ ਨੂੰ ਕੁਝ ਨਹੀਂ ਪਤਾ। ਉਹ ਡਰਾਈਵਰ ਨੂੰ ਮਾਰ ਵੀ ਦਿੰਦੇ ਨੇ, ਕੁੱਟ ਵੀ ਦਿੰਦੇ ਨੇ, ਗੱਡੀਆਂ ਵੀ ਸਾਈਡਾਂ ਮਾਰਦੇ ਨੇ, ਫਿਰ ਉਹ ਤੋਂ ਪੈਸੇ ਵੀ ਲੈ ਲੈਂਦੇ ਨੇ। ਪਰ ਇੱਕ ਸਭ ਤੋਂ ਘਟੀਆ ਸਟੇਟ ਹਿਮਾਚਲ ਆ ਡਰਾਈਵਰ ਸਾਡੇ ਵਾਸਤੇ। ਉਹ ਸਾਡੀਆਂ ਗੱਡੀਆਂ ਦੇ ਸੀਸੇ ਭੰਨ ਕੇ ਪਾਰਕਿੰਗ 'ਚੋਂ ਖੜੀਆਂ ਦੇ ਸਮਾਨ ਵੀ ਕੱਢ ਕੇ ਲੈ ਜਾਂਦੇ ਨੇ। ਸਮੈਕੀਏ ਬਹੁਤ ਨੇ ਉੱਥੇ ਪਾਰਕਿੰਗਾਂ 'ਚ। ਉੱਥੇ ਅਸੀਂ ਚੱਜ ਨਾਲ ਸੌਂ ਵੀ ਨਹੀਂ ਸਕਦੇ ਗੱਡੀ 'ਚ, ਬਹੁਤ ਘਟੀਆ। ਰਾਜਸਥਾਨ ਵਗ ਜਾਓ, ਬਿਹਾਰ ਵਗ ਜਾਓ, ਯੂਪੀ ਵਗ ਜਾਓ, ਕੋਈ ਚਿੰਤਾ ਨਹੀਂ ਹੈਗੀ। ਜੇ ਚਿੰਤਾ ਤਾਂ ਇਕੱਲੀ ਹਿਮਾਚਲ ਤੋਂ ਆ।
ਹਿਮਾਚਲ ਤੋਂ।
ਹਾਂ।
ਪਰ ਵੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਸਰਕਾਰ, ਆਪਾਂ ਪੰਜਾਬ ਦੇ ਵਿੱਚ ਆ, ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਪੰਜਾਬ ਸਰਕਾਰ ਨੂੰ ਉਹਨਾਂ ਦੀਆਂ ਗੱਡੀਆਂ ਇੱਧਰ ਆਉਣੀਆਂ ਨਹੀਂ ਚਾਹੀਦੀਆਂ, ਬੰਦ ਕਰਨੀਆਂ ਚਾਹੀਦੀਆਂ ਨੇ। ਜਿਵੇਂ ਸਾਡੇ ਨਾਲ ਉੱਥੇ ਦੀ ਸਰਕਾਰ ਧੱਕਾ ਵੀ ਕਰਦੀ, ਉੱਥੇ ਦੇ ਲੋਕ ਧੱਕਾ ਕਰਦੇ ਨੇ, ਇਹਨਾਂ ਨੂੰ ਵੀ ਚਾਹੀਦਾ, ਪੰਜਾਬ ਸਰਕਾਰ ਨੂੰ ਵੀ ਚਾਹੀਦਾ ਵੀ ਉਹਨਾਂ ਦੀਆਂ ਗੱਡੀਆਂ ਰੋਕੀਆਂ ਜਾਣ।
ਬਿਲਕੁਲ, ਡਰਾਈਵਰ ਭਾਈਚਾਰੇ ਦੇ ਵੱਲੋਂ ਪੰਜਾਬ ਸਰਕਾਰ ਨੂੰ ਵੀ ਗੁਹਾਰ ਲਾਈ ਆ ਕਿ ਜਿਸ ਤਰ੍ਹਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਪੰਜਾਬ ਦੇ ਡਰਾਈਵਰ ਭਾਈਚਾਰੇ ਦੇ ਨਾਲ ਸਲੂਕ ਕੀਤਾ ਜਾ ਰਿਹਾ, ਇੱਥੋਂ ਤੱਕ ਡਰਾਈਵਰ ਭਾਈਚਾਰੇ ਨੇ ਆਖਿਆ ਕਿ ਪੂਰੇ ਹਿੰਦੁਸਤਾਨ ਦੇ ਵਿੱਚ ਜੇਕਰ ਕਿਤੇ ਧੱਕਾ ਹੁੰਦਾ ਤਾਂ ਹਿਮਾਚਲ ਪ੍ਰਦੇਸ਼ ਦੇ ਵਿੱਚ ਉੱਥੋਂ ਦੇ ਜੋ ਡਰਾਈਵਰ ਨੇ, ਟੈਕਸੀ ਚਾਲਕ ਨੇ, ਉਹਨਾਂ ਦੇ ਵੱਲੋਂ ਪੰਜਾਬ ਦੇ ਡਰਾਈਵਰ ਭਾਈਚਾਰੇ ਦੇ ਨਾਲ ਧੱਕਾ ਕੀਤਾ ਜਾਂਦਾ, ਉਹਨਾਂ ਦੇ ਗੱਡੀਆਂ ਨੂੰ ਫੇਟਾਂ ਮਾਰੀ ਜਾਂਦੇ, ਸ਼ੀਸ਼ੇ ਤੋੜ ਦਿੱਤੇ ਜਾਂਦੇ ਨੇ। ਪਰ ਲਗਾਤਾਰ ਆਪਾਂ ਵੇਖਦੇ ਹਾਂ ਕਿ ਹਿਮਾਚਲ ਪ੍ਰਦੇਸ਼ ਦੇ ਵਿੱਚੋਂ ਪੰਜਾਬੀਆਂ ਦੇ ਨਾਲ ਕੁੱਟ ਮਾਰਨ ਦੀ ਜੋ ਲਗਾਤਾਰ ਸੋਸ਼ਲ ਮੀਡੀਆ ਤੇ ਵੀਡੀਓ ਵੀ ਵਾਇਰਲ ਹੋ ਰਹੀ ਹੈ ਤੇ ਤਾਜ਼ਾ ਮਾਮਲਾ ਚੰਡੀਗੜ੍ਹ ਦਾ ਸਾਹਮਣੇ ਆਇਆ। ਉਸ ਤੋਂ ਬਾਅਦ ਪੰਜਾਬ ਟੈਕਸੀ ਯੂਨੀਅਨ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਕੋਈ ਵੀ ਗੱਡੀ ਪੰਜਾਬ ਦੀ ਹਿਮਾਚਲ ਪ੍ਰਦੇਸ਼ ਨਹੀਂ ਜਾਵੇਗੀ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, Sanjha TV, ਸੰਗਰੂਰ।